ਜੇ ਤੁਹਾਡੇ ਬੱਚੇ ਵੀ ਫਾਸਟ ਫੂਡ ਖਾਣ ਦੇ ਸ਼ੌਕੀਨ ਨੇ ਤੇ ਉਹਨਾਂ ਨੂੰ ਇੱਕ ਵਾਰੀ ਇਹ ਵੀਡੀਓ ਜ਼ਰੂਰ ਦਿਖਾਓ। ਉੱਤਰ ਪ੍ਰਦੇਸ਼ ਦੇ ਅਮਰੋਹਾ ਤੋਂ ਇੱਕ ਬਹੁਤ ਹੀ ਦਰਦਨਾਕ ਖਬਰ ਆਈ ਹੈ। ਬਾਰ੍ਹਵੀਂ ਕਲਾਸ ਦੀ ਇੱਕ ਵਿਦਿਆਰਥਣ ਅਹਾਨਾ ਨੂੰ ਫਾਸਟ ਫੂਡ ਖਾਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਲਗਾਤਾਰ ਚਾਊਮਿਨ, ਮੈਗੀ, ਪੀਜ਼ਾ ਤੇ ਬਰਗਰ ਖਾਣ ਕਰਕੇ ਉਸ ਦੀਆਂ ਅੰਦਰਲੀਆਂ ਆਂਤੜੀਆਂ ਖਰਾਬ ਹੋ ਗਈਆਂ। ਆਂਤੜਾਂ ਆਪਸ ਵਿੱਚ ਚਿਪਕ ਗਈਆਂ ਤੇ ਅੰਦਰੋਂ ਜ਼ਖਮ ਬਣ ਗਏ। ਹਾਲਾਤ ਜ਼ਿਆਦਾ ਖਰਾਬ ਹੋਣ ਤੇ ਉਸ ਨੂੰ ਹਸਪਤਾਲ ਲੈ ਜਾਇਆ ਗਿਆ, ਪਰ ਭਾਰੀ ਇਨਫੈਕਸ਼ਨ ਤੇ ਲੰਬੇ ਇਲਾਜ ਦੇ ਬਾਵਜੂਦ ਦੁੱਖ ਦੀ ਗੱਲ ਹੈ ਕਿ ਉਸ ਦੀ ਜਾਨ ਨਹੀਂ ਬਚ ਸਕੀ। ਪਰਿਵਾਰ ਨੇ ਦੱਸਿਆ ਕਿ ਅਹਾਨਾ ਨੂੰ ਜੰਕ ਫੂਡ ਬਹੁਤ ਪਸੰਦ ਸੀ। ਮਾਪਿਆਂ ਵੱਲੋਂ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਦੀ ਖੁਰਾਕ ਵੱਲ ਖਾਸ ਧਿਆਨ ਦਿੱਤਾ ਜਾਵੇ।
बच्ची चली गई और मैं सब लोगों से यही तलब ये वो करता हूँ, दरख्वास्त करता हूँ कि सब अपने बच्चों को ना खिलाएं। फास्ट फूड और ये सब जो पैकिंग फूड होते हैं, खाने की आदत पड़ गई। चाउमीन, पास्ता, बर्गर और मोमोज और ये सब चीज़ें जो हैं, जो आती हैं पाँच पाँच रुपए की पैकेटों में।
ਮਾਪਿਆਂ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ ਫਾਸਟ ਫੂਡ ਤੇ ਜੰਕ ਫੂਡ ਤੋਂ ਦੂਰ ਰੱਖਣ। ਜੇ ਬੱਚਾ ਬਾਹਰਲਾ ਖਾਣਾ ਮੰਗੇ ਤਾਂ ਘਰ ਵਿੱਚ ਹੀ ਸਿਹਤਮੰਦ ਤੇ ਉਸ ਤਰ੍ਹਾਂ ਦਾ ਖਾਣਾ ਬਣਾ ਕੇ ਦਿਓ। ਮਾਪੇ ਆਪ ਵੀ ਗਲਤ ਖਾਣੇ ਤੋਂ ਪਰਹੇਜ਼ ਕਰਨ, ਕਿਉਂਕਿ ਬੱਚੇ ਮਾਪਿਆਂ ਨੂੰ ਵੇਖ ਕੇ ਹੀ ਸਿੱਖਦੇ ਨੇ। ਜੇ ਮਾਪੇ ਸੰਭਲਣਗੇ ਤਾਂ ਬੱਚੇ ਵੀ ਆਪ ਹੀ ਸਹੀ ਰਾਹ ਤੇ ਆ ਜਾਣਗੇ। ਇਹ ਜਾਣਕਾਰੀ ਸਭ ਨਾਲ ਸ਼ੇਅਰ ਕਰੋ ਤਾਂ ਜੋ ਲੋਕਾਂ ਵਿੱਚ ਜਾਗਰੂਕਤਾ ਆਵੇ ਕਿ ਜੰਕ ਫੂਡ ਖਾਣ ਨਾਲ ਸਾਡੇ ਨਾਲ ਕੀ ਕੁਝ ਹੋ ਸਕਦਾ ਹੈ।